ਬੀਤੇ ਦਿਨ ਹੀ ਜੰਮੂ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਵਿੱਚ ਸ਼ਹੀਦ ਹੋਏ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਅੱਜ punjab ਵਿੱਚ ਲਿਆਂਦੀਆਂ ਜਾਣੀਆਂ, ਯਾਨੀ ਕਿ ਇਹਨਾਂ ਵਿੱਚੋਂ ਜੋ ਇਹ ਪੰਜ ਜਵਾਨ ਸ਼ਹੀਦ ਹੋਏ ਸੀ, ਇਹਨਾਂ ਵਿੱਚ ਚਾਰ ਜਵਾਨ punjab ਤੋਂ ਸਨ ਅਤੇ ਇਹਨਾਂ ਦੀਆਂ ਜੋ ਮ੍ਰਿਤਕ ਦੇਹਾਂ ਨੇ ਉਹ ਸਰਕਾਰੀ ਸਨਮਾਨਾਂ ਨਾਲ ਅੱਜ ਪਿੰਡਾਂ ਵਿੱਚ ਲਿਆਂਦੀਆਂ ਗਈਆਂ ਅਤੇ ਤਿਰੰਗੇ ਵਿੱਚ ਲਪੇਟ ਕੇ ਇਹ ਮ੍ਰਿਤਕ ਦੇਹਾਂ ਵੱਖ-ਵੱਖ ਜਿਹੜੇ ਪਿੰਡਾਂ ਤੋਂ ਇਹ ਜਵਾਨ ਸੀਗੇ ਉੱਥੇ ਲਿਆਂਦੀਆਂ ਜਾ ਰਹੀਆਂ ਨੇ। ਤਾਂ ਇਸੇ ਦੌਰਾਨ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਰੌਂਗਟੇ ਖੜੇ ਕਰ ਦੇਣ ਵਾਲੀਆਂ ਨੇ, ਜਿਸ ਦੇ ਚੱਲਦਿਆਂ ਜਿੱਥੇ ਇੱਕ ਪਾਸੇ ਨਿੱਕਾ ਜਿਹਾ ਬੱਚਾ ਆਪਣੇ ਪਿਤਾ ਨੂੰ ਸਲੂਟ ਮਾਰ ਕੇ ਅੰਤਮ ਵਿਦਾਇਗੀ ਦੇ ਰਿਹਾ, ਉੱਥੇ ਹੀ sidhu moosewala ਦੇ ਪਿਤਾ ਜਿਵੇਂ ਹੀ ਸਾਬੋ ਤਲਵੰਡੀ ਦੇ ਪਿੰਡ ਬਾਘਾ ਤੋਂ ਸ਼ਹੀਦ ਹੋਏ ਸ਼ਹੀਦ ਸੇਵਕ ਸਿੰਘ ਦੇ ਪਰਿਵਾਰ ਕੋਲ ਪਹੁੰਚੇ ਤਾਂ ਉਸ ਸਮੇਂ ਜੋ ਤਸਵੀਰਾਂ ਸਾਹਮਣੇ ਆਈਆਂ ਉਹਨਾਂ ਨੇ ਰੌਂਗਟੇ ਖੜੇ ਕਰਕੇ ਰੱਖ ਦਿੱਤੇ ਤੇ ਤਰਾਹ ਕੱਢ ਕੇ ਰੱਖ ਦਿੱਤਾ, ਜਿਸ ਵਿੱਚ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਸ਼ਹੀਦ ਸੇਵਕ ਸਿੰਘ ਦਾ ਪਰਿਵਾਰ sidhu moosewala ਦੇ ਪਿਤਾ ਬਲਕੌਰ ਸਿੰਘ ਨੂੰ ਗਲ ਬੱਕੜੀ ਪਾ ਕੇ ਗਲ ਨੂੰ ਮਿਲ ਕੇ ਜਿਹੜਾ ਘੁੱਟ ਕੇ ਰੋ ਰਹੇ ਨੇ। ਤੁਸੀਂ ਤਸਵੀਰਾਂ ਵਿੱਚੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਸਮੇਂ ਇਸ ਪਰਿਵਾਰ ਦਾ ਜਿਹੜਾ ਦਰਦ ਹੈ ਉਹ ਕੀ ਹੋਏਗਾ। ਉੱਥੇ ਹੀ ਗੱਲ ਕਰ ਲੈਂਦੇ ਆ ਕਿ ਬਹੁਤ ਸਾਰੇ ਜਿਹੜਾ ਨੈਸ਼ਨਲ ਮੀਡੀਆ ਅਕਸਰ ਪੰਜਾਬੀਆਂ ਨੂੰ ਜਿਹੜਾ ਭੰਡਦਾ ਰਹਿੰਦਾ ਹੈ ਅਤੇ ਪੰਜਾਬੀਆਂ ਤੇ ਵੱਡੇ ਸਵਾਲ ਖੜੇ ਕਰ ਦਿੰਦਾ ਹੈ, ਪਰ ਉਹਨਾਂ ਲਈ ਵੀ ਜ਼ਰੂਰ ਇਹ ਇੱਕ ਸਬਕ ਹੋਣਾ ਚਾਹੀਦਾ ਹੈ ਕਿ ਜੋ ਇਹ ਚਾਰ ਸ਼ਹੀਦ ਹੋਏ ਨੇ, ਉਹ ਪੰਜ ਸ਼ਹੀਦ ਹੋਏ ਨੇ, ਉਹਨਾਂ ਵਿੱਚੋਂ ਚਾਰ punjab ਦੇ ਹੀ ਜਵਾਨ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ sidhu moosewala ਦੇ ਪਿਤਾ ਨੂੰ ਕਿਵੇਂ ਗਲ ਲਾ ਕੇ ਸ਼ਹੀਦ ਸੇਵਕ ਸਿੰਘ ਦੀਆਂ ਭੈਣਾਂ ਰੋ ਰਹੀਆਂ ਨੇ ਤੇ ਆਪਣਾ ਜਿਹੜਾ ਦਰਦ ਬਿਆਨ ਕਰ ਰਹੀਆਂ ਨੇ। ਉੱਥੇ ਹੀ ਗੱਲ ਕਰ ਲੈਂਦੇ ਆ ਕਿ ਸ਼ਹੀਦ ਸੇਵਕ ਸਿੰਘ ਦਾ ਪਰਿਵਾਰ ਵੱਖ-ਵੱਖ ਜਿਹੜਾ ਅਦੇ ਜਿਹੜਾ ਵੱਖ-ਵੱਖ ਸਮੇਂ ਤੇ ਜਿਹੜਾ ਦੇਸ਼ ਨਾਲ ਖੜਦਾ ਆਇਆ। ਇਸੇ ਦੌਰਾਨ ਹੁਣ ਸੇਵਕ ਸਿੰਘ ਵੀ ਜਿਹੜਾ ਦੇਸ਼ ਲਈ ਆਪਣੀ ਜਿਹੜੀ ਆ ਜਾਨ ਵਾਰ ਗਿਆ ਹੈ। ਉਸੇ ਦੌਰਾਨ ਹੁਣ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ sidhu moosewala ਦੇ ਪਿਤਾ ਜਦੋਂ talwandi sabo ਦੇ ਪਿੰਡ ਬਾਘਾ ਜਾਂਦੇ ਨੇ ਤਾਂ ਉੱਥੇ ਉਹ ਸੇਵਕ ਸ਼ਹੀਦ ਸਿੰਘ ਦਾ ਪਰਿਵਾਰ ਹੈ, ਜਿਹੜਾ ਸ਼ਹੀਦ ਸੇਵਕ ਸਿੰਘ ਦਾ ਪਰਿਵਾਰ ਹੈ, ਉਹ sidhu moosewala ਦੇ ਪਿਤਾ ਦੇ ਗਲ ਲਾ ਕੇ ਫੁੱਟ ਫੁੱਟ ਰੋਂਦਾ। ਉਹਦੀਆਂ ਭੈਣਾਂ ਦਾ ਜੋ ਵਿਰਲਾਪ ਹੈ ਉਹ sidhu moosewala ਨੂੰ ਲੈ ਕੇ ਵੀ ਕਿਤੇ ਨਾ ਕਿਤੇ ਬਿਆਨ ਕਰ ਰਹੀ ਹੈ ਅਤੇ sidhu moosewala ਦਾ ਨਾਂ ਲੈ ਕੇ ਵੀ ਇਹ ਭੈਣਾਂ ਜਿਹੜਾ ਆਪਣਾ ਦਰਦ ਬਿਆਨ ਕਰ ਰਹੀਆਂ ਨੇ। ਆਓ ਤੁਹਾਨੂੰ ਪੂਰਾ ਇਹ ਜਿਹੜਾ ਮੌਕੇ ਦੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਤੇ ਸਰਕਾਰੀ ਸਨਮਾਨਾਂ ਨਾਲ ਸ਼ਹੀਦ ਸੇਵਕ ਸਿੰਘ ਦਾ ਜਿਹੜਾ ਹੈ ਸੰਸਕਾਰ ਕੀਤਾ ਜਾ ਰਿਹਾ ਹੈ। ਸਾਹਮਣੇ ਆਈਆਂ ਨੇ ਕਿ sidhu moosewala ਦੇ ਪਿਤਾ ਜਦੋਂ talwandi sabo ਦੇ ਪਿੰਡ ਬਾਘਾ ਜਾਂਦੇ ਨੇ ਤਾਂ ਉੱਥੇ ਉਹ ਸੇਵਕ ਸ਼ਹੀਦ ਸਿੰਘ ਦਾ ਪਰਿਵਾਰ ਹੈ, ਜਿਹੜਾ ਸ਼ਹੀਦ ਸੇਵਕ ਸਿੰਘ ਦਾ ਪਰਿਵਾਰ ਹੈ, ਉਹ sidhu moosewala ਦੇ ਪਿਤਾ ਦੇ ਗਲ ਲਾ ਕੇ ਫੁੱਟ ਫੁੱਟ ਰੋਂਦਾ। ਉਹਦੀਆਂ ਭੈਣਾਂ ਦਾ ਜੋ ਵਿਰਲਾਪ ਹੈ ਉਹ sidhu moosewala ਨੂੰ ਲੈ ਕੇ ਵੀ ਕਿਤੇ ਨਾ ਕਿਤੇ ਬਿਆਨ ਕਰ ਰਹੀ ਹੈ ਅਤੇ sidhu moosewala ਦਾ ਨਾਂ ਲੈ ਕੇ ਵੀ ਇਹ ਭੈਣਾਂ ਜਿਹੜਾ ਆਪਣਾ ਦਰਦ ਬਿਆਨ ਕਰ ਰਹੀਆਂ ਨੇ। ਆਓ ਤੁਹਾਨੂੰ ਪੂਰਾ ਇਹ ਜਿਹੜਾ ਮੌਕੇ ਦੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਤੇ ਸਰਕਾਰੀ ਸਨਮਾਨਾਂ ਨਾਲ ਸ਼ਹੀਦ ਸੇਵਕ ਸਿੰਘ ਦਾ ਜਿਹੜਾ ਹੈ ਸੰਸਕਾਰ ਕੀਤਾ ਜਾ ਰਿਹਾ ਹੈ।
ਹਾਏ ਬਾਪੂ, ਹਾਏ ਬਾਪੂ, ਹਾਏ ਮੇਰਾ ਸੇਵਕ ਜਪਦੀਪ ਕੋਲੇ ਗਿਆ। ਹਾਏ ਮੇਰਾ ਸੇਵਕ ਜਪਦੀਪ, ਹਾਏ ਮੇਰਾ, ਹਾਏ ਹਾਏ ਬਾਪੂ, ਉਹ ਤੁਹਾਡੇ ਘਰੇ ਗਿਆ, ਤੁਸੀਂ ਟੱਕਰੇ ਨਹੀਂ। ਹਾਏ ਮੇਰੇ ਸੇਵਕ ਨੂੰ ਨਹੀਂ ਟੱਕਰੇ ਤੁਸੀਂ। ਹਾਏ ਮੇਰੇ ਸੇਵਕ, ਹਾਏ ਸੇਵਕ ਜਪਦੀਪ ਕੋਲੇ ਵਗ ਗਿਆ। ਹਾਏ ਜਪਦੀਪ, ਹਾਏ ਜਪਦੀਪ ਕੋਲੇ ਵਗ ਗਿਆ। ਹਾਏ ਜਪਦੀਪ ਕੋਲੇ।
ਚਲੋ ਵੀਰੇ, ਸਾਈਡ ਦੇ ਦਿਓ, ਸਾਈਡ ਦੇ ਦਿਓ।